Welcome to my YouTube channel. So guys, ਤੁਸੀਂ ਸਾਡੇ ਵੀਡੀਓ ਨੂੰ ਦੇਖਦੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਗਾਇਸ, ਅੱਜ ਸੀਗਾ ਵੀਰਵਾਰ। ਸੋ ਤੁਹਾਨੂੰ ਪਤਾ ਹੀ ਹੈ, ਕਈ ਲੋਕ ਵੀਰਵਾਰ ਨੂੰ ਮੱਥਾ ਟੇਕਦੇ ਹੁੰਦੇ ਨੇ। ਸੋ ਅੱਜ ਅਸੀਂ ਜਾਵਾਂਗੇ ਅ, ਪੀਰਾਂ ਦੀ ਜਗ੍ਹਾ ਤੇ। ਉਹਦੇ ਵਾਸਤੇ ਚਾਚੀ ਨਿਆਜ਼ ਤਿਆਰ ਕਰ ਰਹੇ ਨੇ। ਤੁਸੀਂ ਵਲੌਗ ਦੇਖੋ। ਬਾਕੀ ਸਾਡੀ ਵੀਡੀਓ ਨੂੰ ਲਾਈਕ ਕਰਦੇ ਕਰੋ, ਸ਼ੇਅਰ ਕਰਦੇ ਕਰੋ, ਕਮੈਂਟ ਕਰਦੇ। ਇੱਧਰ ਨਿਆਜ਼ ਬਣਨ ਲੱਗੀ ਹੈ। ਚੋ ਤੇ ਚੱਲ ਰਹੇ ਨੇ। ਤੁਸੀਂ ਕੀ ਕਰਦੇ ਆ? ਹਾਂ, ਲਿਪਸਟਿਕ ਲਾਈ ਵੀ।
ਮੈਂ ਤਾਂ ਆਪਣੀ ਕਲੇ ਨਾਲ ਖੇਡਦੇ ਆ।
ਚੌਲ ਰਿੱਝ ਰਹੇ ਨੇ। ਪੀਰਾਂ ਦੀ ਜਗ੍ਹਾ ਹੁਣ ਚਾਚੀ ਨਾ ਵਧੀਆ ਬਣਾਤੀ ਨਾ ਆਪਣੇ। ਚਾਚੀ, ਉੱਧਰ ਨਹੀਂ ਜਾਂਦੇ ਆਪਾਂ, ਉੱਧਰ ਵਾਲੀ ਜਗ੍ਹਾ ਤੇ ਉਹ ਇੰਨੀ ਸੋਹਣੀ ਬਣੀ ਪਈ ਆ।
ਘਰ ਬਣਾ, ਘਰ ਮੱਥਾ ਟੇਕਣ ਨੂੰ ਤੂੜੀ ਬਣਾ ਲੈਂਦੀ ਆ। ਆਹ ਦੇਖ ਲਾ।
ਖਚਾ ਲਾ। ਇੱਧਰ ਦੇਖ, ਇੱਧਰ ਕੁਛ ਨਹੀਂ ਹੁੰਦਾ। ਕੀ ਹੋ ਗਿਆ ਅੰਕਲ ਜੀ ਨਾਲ?
ਤੂੰ ਤਾਂ ਬਾਹਰ ਵੀ ਖਾਣ ਜਾਂਦੀ ਆ। ਉਹਨੂੰ ਜਾਣ ਦੇ ਤੇ।
ਖੜਾ ਹੋ, ਖੜਾ ਹੋ, ਖੜਾ ਖੜਾ ਹੋ।
ਰਿੱਝ ਗਿਆ ਜੀ।
ਮਿਰਚ ਬੰਦ ਕਰਨੀ ਕਿੰਨੀ ਪਾਉਣੀ ਆ।
ਚਾਚੀ, ਸਮੈਲ ਬਹੁਤ ਸੋਹਣੀ ਹੁੰਦੀ ਹੈ, ਖੁਸ਼ਬੂ ਖੁਸ਼ਬੂ।
ਅੱਜ ਪੀਰ ਨੇ ਲਾਇਆ ਮੈਂ ਪੀਰ ਦੀ ਸੌਂਹ।
ਚੁੱਕੀ ਹੈ ਪੀਰਾਂ ਦੇ। ਰੀਤ, ਰੀਤ। ਹੂੰ।
ਕਿੰਨੀ ਸੋਹਣੀ ਬਣ।
ਰੀਤ, ਚੱਲ। ਓਹੋ,
ਜੈ ਖਾਂਦਾ ਮੇਰੇ ਜੋ ਇੱਧਰ ਨੂੰ।
ਮੈਂ ਜੋ ਪਛਵਾ ਜਾ।
ਹਾਂ, ਪਾ ਦੋ।
ਮੈਂ ਕਿੱਥੇ ਬੰਦਾ ਕਿੱਥੇ ਪਾਇਆ ਨਾ।
ਜੈ।
ਬਸ ਬਸ, ਇਹਦੇ ਵਿੱਚ ਪਾਉਣੇ ਆ।
ਪਾ ਦੇ ਦੇ ਮੈਂ ਪਾ ਦੇ ਪਾ ਦੇ ਦੇ ਬਾਬਾ। ਕਿੱਥੇ
ਜੀ ਲੈ ਪਾ ਦੇ।
ਨਾ ਬਾਬਾ।
ਜੈ।
ਮੈਂ ਰੀਤ ਬੈ ਅੰਮਾ ਜੀ।
ਠੀਕ ਆ ਤੋ। ਜੈ ਕਰੋ।
ਮੈਨੂੰ ਤਾਂ ਪੈ ਜਾਣ ਦੋ।
ਮੈਂ ਮਾਮਾ ਮੈਂ ਪਮਾ ਪਰ ਮੈਂ ਪਮਾ।
ਇਹ ਪੁੱਤਰ ਕੁੜੀਆਂ ਨਹੀਂ ਪਾਉਂਦੀਆਂ ਉੱਧਰ।
ਮਮਾ ਪਮਾ ਛਾਤਾ।
ਨਹੀਂ ਨਹੀਂ ਪੁੱਤਰ, ਜੈ
ਬਾਬਾ ਜੀ ਆ।
ਸੁੱਖ ਰੱਖੀ। ਚਲੋ ਕਰੋ ਜੈ।
ਹੁਣ ਅਸੀਂ ਚੱਲੇ ਹਾਂ ਘਰ ਨੂੰ।
ਫਿਰ ਦੋਲੇ ਪੱਦੀ।
ਚਾਚੀ, ਐ ਉਦ- ਇੱਕ ਵਾਰ ਇੱਕ ਵਾਰ ਨਾ ਦੂਜੇ ਮੰਦਿਰ ਦੇ ਵਿੱਚ ਜਾ ਕੇ ਆਵਾਂਗੇ, ਠੀਕ ਆ? ਆਪਾਂ ਉੱਥੇ ਇੰਨੀ ਸੋਹਣੀ ਸੋਹਣੀ ਮੂਰਤੀਆਂ ਹੈ।
ਸਾਰੇ ਲੱਤ ਚੜਦੀ ਆ ਸਾਰੇ ਸਾਰੇ ਮੰਨਦੇ ਤੇ ਮੰਗਦੇ ਬਹੁਤ।
ਹੁਣ ਅਸੀਂ ਬਣਾਉਂਗੇ, ਚਾਚੀ ਕੀ ਬਣਾਉਂਗੇ? ਚੂਰੀ।
ਹੁਣ ਅਸੀਂ ਰੋਟੀ ਪਕਾਉਣ ਲੱਗੇ ਹਾਂ।
ਚੂਰੀ ਨੂੰ ਬਣਾਉਣੀ।
ਚੂਰੀ ਵਾਸਤੇ ਫੇਰ ਫਿਰ ਜੈਸਮੀਨ ਬਲੌਗ ਬਹੁਤ ਲੇਟ ਆ ਮੇਰਾ।
ਮੈਨੂੰ
ਸੋ
ਮੈਨੂੰ ਆ ਲਿਆ। ਇਹਨੇ ਇਹਨੂੰ ਥੋੜਾ ਜਿਹਾ ਪਾ ਕੇ ਦਊਂਗੀ ਇੰਨੇ ਕਰ।
ਚਮਚਾ ਲੈ ਲਓ, ਲੈ ਇੱਕ ਵੀਰੇ ਦੇ ਦੀ।
ਦੋ ਮਹੀਨੇ।
ਟੇਸਟੀ ਆ ਕਿੰਨੇ?
ਅੰਨੇ।
ਆਪਣਾ ਮੂੰਹ ਦਿਖਾਈ ਕਿਵੇਂ ਲਵੇੜੇ ਪਏ ਜੋ ਵੀ ਟੇਸਟੀ ਆ। ਇਹਨਾਂ ਤਾਂ ਬਹੁਤ ਵਧੀਆ ਲੱਗਦੇ ਨੇ ਮਿੱਠੇ ਚੌਲ, ਫੇਵਰੇਟ। ਗਾਇਸ, ਉਹਦੇ ਕਰਦੇ ਆਪਾਂ ਵਲੌਗ the and. ਹੁਣ ਆਪਾਂ ਕਰਦੇ ਆ ਵਲੌਗ the and. Guys, ਅੱਜ ਦਾ ਵਲੌਗ ਇੰਨਾ ਕੁ ਸੀ। ਸੋ ਤੁਸੀਂ ਫਿਰ ਵੀ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Bye bye guys.